ਪੰਜਾਬ 'ਚ ਆਏ ਦਿਨ ਕਿਸੇ ਨਾ ਕਿਸੇ ਦੀ ਅਸ਼ਲੀਲ ਵੀਡੀਓ ਸਾਹਮਣੇ ਆ ਰਹੀ ਹੈ, ਚਾਹੇ ਉਹ ਕੋਈ ਇਨਫਲੂਐਂਸਰ ਹੋਵੇ ਜਾਂ ਫਿਰ ਕੋਈ ਹੋਰ ਹੋਵੇ। ਤੇ ਹੁਣ ਅੱਜ ਇੱਕ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਇੱਕ ਬਾਬੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਸਵਾਮੀ ਸ਼ੰਕਰਾਨੰਦ, ਜੋ ਕਿ ਲੁਧਿਆਣਾ ਦਾਖਾ ਦੇ ਵਿੱਚ ਆਪਣਾ ਇੱਕ ਕਹਿ ਸਕਦੇ ਹੋ ਕਿ ਡੇਰਾ ਚਲਾਉਂਦਾ ਸੀ। ਤੇ ਉਸ ਦੀ ਇੱਕ ਵੀਡੀਓ, ਅਸ਼ਲੀਲ ਵੀਡੀਓ ਇੱਕ ਮਹਿਲਾ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਆਪੱਤੀਜਨਕ ਤਸਵੀਰਾਂ ਨੇ। ਇਸ ਖਬਰ ਦੇ ਵਿੱਚ ਵੀ ਤੁਹਾਨੂੰ ਨਹੀਂ ਦਿਖਾ ਸਕਦੇ। ਤੇ ਹੁਣ ਇਸ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਤੇ ਲਗਾਤਾਰ ਲੋਕ ਇਸ ਦੀ ਇਸ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਤੇ ਇਸ ਦੀ ਐਫ ਆਈ ਆਰ ਦੇ ਵਿੱਚ ਨਾਮ ਨਾ ਦੱਸਣ ਦੇ ਸ਼ਰਤ ਦੇ ਉੱਤੇ ਐਫ ਆਈ ਆਰ ਦੇ ਵਿੱਚ ਜਿਸ ਨੇ ਇਸ ਦੇ ਉੱਪਰ ਐਫ ਆਈ ਆਰ ਕਰਾਈ, ਉਸਨੇ ਕੀ ਬਿਆਨ ਦਿੱਤੇ, ਤੁਹਾਨੂੰ ਸਭ ਤੋਂ ਪਹਿਲਾਂ ਉਹ ਸੁਣਾਉਂਦੇ ਹਾਂ, ਜਿਸ ਦੇ ਵਿੱਚ ਲਿਖਿਆ ਗਿਆ ਕਿ ਮੈਂ ਕਾਫੀ ਸਮੇਂ ਤੋਂ ਸਵਾਮੀ ਸ਼ੰਕਰਾਨੰਦ ਦਾ ਬਤੌਰ ਸਾਧੂ ਹੋਣ ਦੇ ਨਾਤੇ ਸ਼ਰਧਾਲੂ ਹਾਂ। ਮੇਰੀ ਇਹਨਾਂ ਬਹੁਤ ਇਹਨਾਂ ਪ੍ਰਤੀ ਬਹੁਤ ਜ਼ਿਆਦਾ ਧਾਰਮਿਕ ਆਸਥਾ ਸੀ ਅਤੇ ਧਾਰਮਿਕ ਭਾਵਨਾ ਦੇ ਆਧਾਰ ਤੇ ਮੈਨੂੰ ਇਹਨਾਂ ਨਾਲ ਬਹੁਤ ਦਿਲੋਂ ਲਗਾਵ ਜੁੜਿਆ ਹੋਇਆ ਸੀ। ਤੇ ਮੈਂ ਇਹਨਾਂ ਦੀ ਇੱਕ ਅਸ਼ਲੀਲ ਵੀਡੀਓ ਦੇਖੀ, ਜਿਸ ਦੀ ਖਬਰ ਸੁਣਦਿਆਂ ਹੀ ਮੈਨੂੰ ਇਹ ਖਬਰ ਸੱਚੀ ਹੋਣ ਬਾਰੇ ਪਤਾ ਲੱਗਿਆ, ਕਿਉਂਕਿ ਇਸ ਨਾਲ ਮੇਰੇ ਸ਼ਰਧਾਲੂਆਂ ਅਤੇ ਮੇਰੀਆਂ ਧਾਰਮਿਕ ਭਾਵਨਾਵਾਂ ਠੇਸ ਪਹੁੰਚੀਆਂ ਨੇ ਤੇ ਮੈਂ ਆਪਣੇ ਆਪ ਨੂੰ ਧਾਰਮਿਕ ਮਾਨਸਿਕ ਤੌਰ ਤੇ ਦੁਖੀ ਮਹਿਸੂਸ ਕਰ ਰਿਹਾ ਹਾਂ। ਮੈਂ ਇਸ ਦੇ ਖਿਲਾਫ ਇਤਲਾਹ ਦੇਣ ਦਾ ਮਨ ਬਣਾਇਆ, ਕਿਉਂਕਿ ਇਸ ਨਾਲ ਮੇਰੇ ਸ਼ਰਧਾਲੂਆਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਕਿਰਪਾ ਕਰਕੇ ਇਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੇਰੀ ਪਹਿਚਾਣ ਗੁਪਤ ਰੱਖੀ ਜਾਵੇ। ਤਾਂ ਇਹ ਬਿਆਨ ਜਿਹੜਾ ਹੈ, ਇਹ ਉਸੇ ਦੇ ਹੀ ਜਿਹੜਾ ਕਹਿ ਸਕਦੇ ਹੋ ਕਿ ਉਸ ਦਾ ਚੇਲਾ ਹੋਵੇਗਾ, ਉਸਨੇ ਦਿੱਤਾ ਹੈ, ਜਿਸਨੇ ਆਪਣੀ ਪਹਿਚਾਣ ਗੁਪਤ ਰੱਖਣ ਦੀ ਗੱਲ ਕੀਤੀ ਹੈ ਤਾਂ ਕਿ ਉਸ ਦੇ ਖਿਲਾਫ ਜਾਂ ਉਸ ਦੇ ਉੱਤੇ ਕੋਈ ਜਿਹੜਾ ਬਾਬਾ ਹੈ ਆਪਣੇ ਫੋਲੋਅਰਸ ਨੂੰ ਕਹਿ ਕੇ ਜਾਨ ਮਾਲ ਦਾ ਨੁਕਸਾਨ ਨਾ ਕਰ ਸਕੇ। ਤੇ ਇਸ ਸਵਾਮੀ ਸ਼ੰਕਰਾਨੰਦ ਦੇ ਉੱਤੇ ਧਾਰਾ ਦੋ ਸੌ ਨੜਿਨਵੇਂ ਭਾਰਤੀ ਨਿਆਂ ਸੰਹਿਤਾ, ਯਾਨੀ ਕਿ ਜਿਹੜਾ ਨਵਾਂ ਕਾਨੂੰਨ ਆਇਆ ਹੈ ਬੀ ਐਨ ਐਸ, ਉਹਦੇ ਤਹਿਤ ਕਰ ਦਿੱਤੀ ਗਈ ਹੈ ਤੇ ਹਜੇ ਤੱਕ ਕੋਈ ਵੀ ਗ੍ਰਿਫਤਾਰੀ ਇਸ ਦੇ ਵਿੱਚ ਨਹੀਂ ਕੀਤੀ ਗਈ ਹੈ। ਤੇ ਲੋਕਾਂ ਦਾ ਇਲਜ਼ਾਮ ਹੈ ਕਿ ਪੁਲਿਸ ਉਸ ਨੂੰ ਬਚਾ ਰਹੀ ਹੈ ਤੇ ਪੁਲਿਸ ਨੇ ਖਾਨਾ ਪੂਰਤੀ ਕੀਤੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਹੀ ਇਹ ਚਾਰ ਦਿਨ ਪਹਿਲਾਂ ਹੀ ਇਹ ਜਿਹੜੀ ਐਫ ਆਈ ਆਰ ਦੱਸਿਆ ਜਾ ਰਿਹਾ ਦਰਜ ਹੋਈ ਹੈ। ਜੋ ਜੋ ਇਹ ਸਾਰੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਾਬਾ ਆਪਣੇ ਆਪ ਨੂੰ ਬ੍ਰਹਮਚਾਰੀ ਕਹਿੰਦਾ ਸੀਗਾ ਤੇ ਲੋਕਾਂ ਦੇ ਨਾਲ ਲੋਕਾਂ ਨੂੰ ਇਸ ਇਸ ਵਹਿਮ 'ਚ ਰੱਖਦਾ ਸੀਗਾ। ਤੇ ਇਸ ਦੀ ਇਹ ਵੀ ਵੀਡੀਓ ਆਪਣੇ ਹੀ ਜਿਹੜਾ ਕਹਿ ਲਓ ਕਿ ਉਸ ਦਾ ਕਮਰਾ ਸੀ ਜਾਂ ਫਿਰ ਉਸ ਦਾ ਆਫਿਸ ਬਣਿਆ ਹੋਇਆ ਸੀਗਾ, ਉਸ ਦੇ ਵਿੱਚ ਹੀ ਇਹ ਜਿਹੜੀ ਵੀਡੀਓ ਹੈ ਉਹ ਬਣੀ ਹੈ। ਤੇ ਦਰਵਾਜ਼ੇ ਦੇ ਇੱਕ ਜਿਹੜਾ ਦੇਖਣ ਵਾਲਾ ਦਰਵਾਜ਼ੇ ਦੇ ਵਿੱਚ ਕੈਮਰਾ ਟਾਈਪ ਜਾਂ ਫਿਰ ਇੱਕ ਸ਼ੇਕ ਹੁੰਦਾ ਹੈ, ਜਿਸ ਦੇ ਵਿੱਚ ਉਹ ਛੇਦ ਹੁੰਦਾ ਜਿਸ ਦੇ ਵਿੱਚੋਂ ਦੇਖਿਆ ਜਾਂਦਾ ਕਿ ਦਰਵਾਜ਼ੇ ਦੇ ਬਾਹਰ ਕੌਣ ਹੈ, ਉਸ ਜਗ੍ਹਾ ਦੇ ਉੱਤੋਂ ਇਹ ਵੀਡੀਓ ਹੈ ਜਿਹੜੀ ਬਾਬੇ ਦੀ ਬਣਾਈ ਗਈ ਹੈ। ਤੇ ਹੁਣ ਬਾਬਾ ਇਸ ਸਮੇਂ ਫਰਾਰ ਹੋ ਚੁੱਕਾ ਹੈ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਤੇ ਲਗਾਤਾਰ ਤੁਸੀਂ ਤਸਵੀਰਾਂ ਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਸਿੱਖ ਸੰਗਤ ਇਕੱਠੀ ਹੋ ਕੇ ਮਾਣਯੋਗ ਡੀਸੀ ਲੁਧਿਆਣਾ ਡੀਸੀ ਕੋਲ ਪਹੁੰਚੀ ਹੈ, ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਕਿ ਇਸ ਦੇ ਉੱਤੇ ਸਾਰੀ ਕਾਰਵਾਈ ਕੀਤੀ ਜਾਵੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ ਤੇ ਸਾਰੀ ਮਾਮਲੇ ਤੇ ਕਿ ਬਾਬਿਆਂ ਦੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਕਿਉਂ ਆ ਰਹੀਆਂ ਨੇ, ਕਿਉਂ ਲੋਕ ਇਸ ਤਰ੍ਹਾਂ ਦੇ ਬਾਬਿਆਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ, ਤੇ ਪੰਜਾਬ ਦੇ ਵਿੱਚ ਇਸ ਡੇਰਾਵਾਦ ਬਾਰੇ ਤੁਹਾਡਾ ਕੀ ਖਿਆਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।